ਮੇਰਾ ਐਕਸੀਡੈਂਟ ਹੋਇਆ ਸੀ, ਮੈਨੂੰ ਕੋਈ ਕਹਿ ਨਹੀਂ ਸਕਦਾ ਕਿ ਬਚ ਜਾਊਗਾ, ਤੇ ਮਹਾਰਾਜ ਨੇ ਮੈਨੂੰ ਤੋਰਤਾ।
ਘਿਓ ਲਗਾਇਆ ਗਿਆ।
ਛੇ ਮਹੀਨੇ ਦੇ ਵਿੱਚ ਵਿੱਚ ਮਹਾਰਾਜ ਨੇ ਇਹੋ ਜਿਹਾ ਕਰਤਾ ਕਿ ਗੱਡੀ ਵੀ ਚਲਾਉਣਾ ਵਾ, ਸਕੂਲ ਵੈਨ ਚਲਾਉਣਾ ਵਾ, ਬੱਚੇ ਵੀ ਲਿਆਉਣਾ ਵਾ। ਮਹਾਰਾਜ ਨੇ ਇੰਨੀ ਕਿਰਪਾ ਕੀਤੀ ਆ।
ਇੱਥੇ ਵਾਹਿਗੁਰੂ ਜੀ ਜਿਸ ਤਰ੍ਹਾਂ ਵੀ ਜੁੜਾ ਦਾ ਕੋਈ ਜੋ ਕੋਈ ਕੁਛ ਹੋਵੇ, ਬਾਬਾ ਜੀ ਦੀ ਜੋਤ ਦਾ ਘਿਓ ਪਾ ਕੇ ਘਿਓ ਤੋਂ ਸੇਵਾ ਸ- ਪ੍ਰਸ਼ਾਦ ਲਿਜਾ ਕੇ ਘਰ ਸੰਗਤ ਜਿਹੜੀ ਵੀ ਮੰਨਦੀ ਹੈ, ਉਹਨਾਂ ਦੇ ਦੁੱਖ ਬਾਬਾ ਜੀ ਆਪ ਹੀ ਕੱਟਦੇ ਨੇ।
ਜਿੰਨੀ ਵੀ ਸੰਗਤ ਆਉਂਦੀ ਆ, ਪ੍ਰਸ਼ਾਦ ਲੈ ਕੇ ਜਾਂਦੀ ਆ, ਠੀਕ ਆ ਜੀ। ਪ੍ਰਸ਼ਾਦ 'ਚ ਭਾਵਨਾ ਬੜੀ ਸੰਗਤ ਜੀ, ਜਿਨ੍ਹਾਂ ਦੇ ਦੁੱਖ ਸਾਰੇ ਦੁੱਖ ਦੂਰ ਹੁੰਦੇ ਨੇ।
ਮੇਰੀ ਮਨੋਕਾਮਨਾ ਪੂਰੀ ਪਹਿਲਾਂ ਹੀ ਇੱਥੇ ਸੀਗੀ ਤੇ ਇੱਥੇ ਮਹਾਰਾਜ ਨੇ ਕਰਨੀ। ਬਹੁਤ ਮਹਾਰਾਜ ਦੀ।
ਹੁਣ ਅਗਰ ਜੋਤ ਦੀ ਸੇਵਾ ਲਗਾਤਾਰ ਹੀ ਚੱਲਦੀ?
ਹਾਂਜੀ ਹਾਂਜੀ, ਲਗਾਤਾਰ।
ਕੀ ਲੱਗਦਾ ਕਿ ਜੋਤ ਲਗਾਉਣ ਨਾਲ ਸਰੀਰ ਤੇ ਦੁੱਖ ਦਰਦ?
ਹਾਂਜੀ ਹਾਂਜੀ ਹਾਂਜੀ, ਕੋਈ ਵੀ ਦੁੱਖ ਆ, ਨਿਗਾਹ ਦਾ, ਅੱਖਾਂ ਦਾ ਕੋਈ ਵੀ ਰੋਗ ਆ, ਪਰ ਪੂਰੀ ਮਨੋਕਾਮਨਾ ਦੇ ਨਾਲ ਮਹਾਰਾਜ ਦੇ ਆਓ।
ਬਹੁਤ ਵਧੀਆ ਜੀ, ਤੰਦਰੁਸਤੀ ਮਿਲਦੀ ਆ, ਮਨੋਕਾਮਨਾ ਪੂਰੀ ਹੁੰਦੀ ਆ। ਦੁੱਧਾਂ ਵਾਲਿਆਂ ਨੂੰ ਦੁੱਧ ਮਿਲਦੇ, ਪੁੱਤਾਂ ਵਾਲਿਆਂ ਨੂੰ ਪੁੱਤ ਮਿਲਦੇ, ਕਾਰੋਬਾਰ ਮਿਲਦੇ ਆ। ਬਾਬਾ ਧੰਨ Baba Deep Singh ਦੇ ਘਰ ਚੋਂ ਕੋਈ ਨਿਰਾਸ਼ ਨਹੀਂ ਜਾਂਦਾ।
ਵਾਹਿਗੁਰੂ ਬਾਬਾ ਜੀ ਆਪ ਵਿਰਾਜਮਾਨ ਨੇ, ਬਾਬਾ ਜੀ ਦੀ ਜੋਤ ਹਾਜ਼ਰਾ ਹਜ਼ੂਰ ਹੈ। ਇਸ ਕਰਕੇ ਵਾਹਿਗੁਰੂ ਜੀ ਸੰਗਤ ਜੋ ਵੀ ਬਾਬਾ ਜੀ ਕੋਲੋਂ ਸੱਚੇ ਦਿਲ ਨਾਲ ਜੋਤ ਦੇ ਵਿੱਚ ਘਿਓ ਪਾ ਕੇ ਅਰਦਾਸ, ਜੋ ਵੀ ਅਰਦਾਸ ਕਰਦੀ ਹੈ, ਬਾਬਾ ਜੀ ਆਪ ਸਹਾਈ ਹੋ ਕੇ ਪੂਰੀ ਕਰਦੇ ਨੇ।
ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਹਰ ਐਤਵਾਰ ਨੂੰ ਸੰਗਤ ਵੱਡੀ ਗਿਣਤੀ ਵਿੱਚ ਅ, ਪਹੁੰਚਦੀ ਹੈ। ਉੱਥੇ ਹੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਅ, ਜੋਤ ਦੇ ਵਿੱਚ ਅ, ਘਿਓ ਪਾਇਆ ਜਾਂਦਾ। ਸੋ ਤੁਸੀਂ ਦੇਖ ਸਕਦੇ ਹੋ ਕਿ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਨੇ, ਕਿਉਂਕਿ ਜੋਤ ਦੇ ਵਿੱਚ ਹਰ ਐਤਵਾਰ ਨੂੰ ਘਿਓ ਪਾਇਆ ਜਾਂਦਾ ਤੇ ਸੰਗਤਾਂ ਅ, ਘਿਓ ਪਾ ਕੇ ਉਸ ਦੇ ਵਿੱਚ ਥੋੜ੍ਹਾ ਜਿਹਾ ਘਿਓ ਲੈਂਦੀਆਂ ਨੇ ਤੇ ਉਹਨਾਂ ਨੂੰ ਆਪਣੇ ਮਸਤਕ ਨਾਲ ਲਾਉਂਦੇ ਨੇ ਔਰ ਹੱਥਾਂ ਤੇ ਲਾਉਂਦੇ ਨੇ, ਕਿਉਂਕਿ ਅ, ਮੰਨਤਾ ਬਹੁਤ ਜ਼ਿਆਦਾ ਹੈ, ਸ਼ਰਧਾ ਭਾਵਨਾ ਸੰਗਤ ਦੀ ਬਹੁਤ ਜ਼ਿਆਦਾ ਹੈ ਤੇ ਸੰਗਤ ਘਿਓ ਦੀ ਸੇਵਾ ਜਿਹੜੀ ਕਿ ਜੋਤ ਦੇ ਵਿੱਚ ਹਰ ਐਤਵਾਰ ਨੂੰ ਕਰਦੇ। ਜਿੰਨੀ ਵੀ ਚੀਜ਼ ਦੀ ਸ਼ਰਧਾ ਹੁੰਦੀ ਹੈ, ਉਨੀ ਕੁ ਉਹ ਘਿਓ ਲੈ ਕੇ ਇਸ ਅ, ਜੋਤ ਦੇ ਵਿੱਚ ਪਾਇਆ ਜਾਂਦਾ। ਸੋ ਬਾਹਰ ਵੀ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਵੱਡੇ ਕਹਿਰ ਰੱਖੇ ਗਏ ਨੇ, ਜਿੱਥੇ ਕਿ ਸੰਗਤਾਂ ਅ, ਜਿਹੜੀ ਕਿ ਕਿਉਂਕਿ ਸੰਗਤ ਬਹੁਤ ਜ਼ਿਆਦਾ ਹੁੰਦੀ ਹੈ ਤੇ ਇਹ ਘਿਓ ਇੱਥੇ ਹੀ ਆਪਣਾ ਦੇ ਜਾਂਦੀਆਂ ਨੇ ਔਰ ਸੰਗਤ ਜੋਤ ਦੇ ਵਿੱਚ ਘਿਓ ਪਾ ਕੇ ਆਪਣਾ ਜੀਵਨ ਸਫਲ ਸਮਝਦੀਆਂ ਨੇ, ਕਿਉਂਕਿ Baba Deep Singh ਦਰ ਤੇ ਇਹ ਜੋਤ ਲਗਾਤਾਰ ਹੀ ਜਗਦੀ ਹੈ ਤੇ ਇਸੇ ਤਰ੍ਹਾਂ ਹੀ ਇਸ ਦਰ ਤੇ ਜਿਹੜੀ ਘਿਓ ਦੀ ਇਹ ਸੇਵਾ ਹੈ ਉਹ ਸੰਗਤਾਂ ਕਰ ਰਹੀਆਂ ਨੇ। ਜਿੰਨੇ ਵੀ ਜਿਸ ਦੀ ਸ਼ਰਧਾ ਹੁੰਦੀ ਹੈ, ਉਹਨਾਂ ਕੁ ਘਿਓ ਲਿਆ ਕੇ ਇੱਥੇ ਆ ਕੇ ਅ, ਜੋਤ ਨੂੰ ਅ, ਚੜਾਇਆ ਜਾਂਦਾ। ਸੋ ਸੰਗਤਾਂ ਸੇਵਾ ਵੀ ਕਰਦੀਆਂ ਨੇ ਤੇ ਸੰਗਤ ਨਾਲ ਗੱਲਬਾਤ ਵੀ ਜ਼ਰੂਰ ਕਰਾਂਗੇ ਕਿ ਜਿਹੜੇ ਜੋਤ ਹੈ ਇਸ ਦੇ ਵਿੱਚ ਅ, ਜਿਹੜਾ ਘਿਓ ਚੜਾਇਆ ਜਾਂਦਾ ਹੈ ਉਸ ਦੀ ਕੀ ਭਾਵਨਾ ਹੈ, ਕਿਉਂਕਿ ਸੰਗਤ ਦੇ ਵਿੱਚ ਭਾਵਨਾ ਬਹੁਤ ਹੈ। ਅ, ਘਿਓ ਚੜਾਉਣ ਨਾਲ ਸੰਗਤ ਅ, ਕਿੰਨੇ ਕੁ ਸ਼ਰਧਾ ਭਾਵਨਾ ਰੱਖਦੀ ਹੈ। ਵੀਰ ਹੁਣ ਇੱਥੇ ਮੌਜੂਦ ਨੇ। ਹਰ ਐਤਵਾਰ ਨੂੰ ਸੰਗਤ ਜਿਹੜੀ ਕਿ ਜੋਤ ਵਿੱਚ ਘਿਓ ਪਾਉਂਦੀ ਹੈ, ਕਿੰਨੀ ਕੁ ਮੰਨਤ ਹੈ?
ਵਾਹਿਗੁਰੂ ਧੰਨ ਧੰਨ Baba Deep Singh ਜੀ ਦਾ ਬਹੁਤ ਮੰਨਤ ਹੈ ਵਾਹਿਗੁਰੂ ਜੀ। ਇੱਥੇ ਵਾਹਿਗੁਰੂ ਜੀ ਜਿਸ ਤਰ੍ਹਾਂ ਵੀ ਜੋੜਾਂ ਦਾ ਕੋਈ ਜੋ ਕੋਈ ਕੁਛ ਹੋਵੇ, ਬਾਬਾ ਜੀ ਦੀ ਜੋਤ ਦਾ ਘਿਓ ਪਾ ਕੇ ਘਿਓ ਤੋਂ ਸੇਵਾ ਸ- ਪ੍ਰਸ਼ਾਦ ਲਿਜਾ ਕੇ ਘਰ ਸੰਗਤ ਜਿਹੜੀ ਵੀ ਮੰਨਦੀ ਹੈ, ਉਹਨਾਂ ਦੇ ਦੁੱਖ ਬਾਬਾ ਜੀ ਆਪ ਹੀ ਕੱਟਦੇ ਨੇ। ਵਾਹਿ- ਧੰਨ
ਅਸੀਂ ਵੇਖਦੇ ਹੁੰਦੇ ਕਿ ਸੰਗਤ ਜਦੋਂ ਘਿਓ ਲਾਉਂਦੀ, ਹੱਥਾਂ ਨੂੰ ਮਸਤਕ ਤੇ ਲਾਉਂਦੀ ਹੈ, ਹੱਥਾਂ ਤੇ ਲਾਉਂਦੀ ਹੈ, ਕੀ ਮੰਨਤਾ ਕੀ ਹੈ ਕਿ ਕੀ ਫਲ ਮਿਲਦਾ?
ਵਾਹਿਗੁਰੂ ਬਾਬਾ ਜੀ ਆਪ ਵਿਰਾਜਮਾਨ ਨੇ, ਬਾਬਾ ਜੀ ਦੀ ਜੋਤ ਹਾਜ਼ਰਾ ਹਜ਼ੂਰ ਹੈ। ਇਸ ਕਰਕੇ ਵਾਹਿਗੁਰੂ ਜੀ ਸੰਗਤ ਜੋ ਵੀ ਬਾਬਾ ਜੀ ਕੋਲੋਂ ਸੱਚੇ ਦਿਲ ਨਾਲ ਜੋਤ ਦੇ ਵਿੱਚ ਘਿਓ ਪਾ ਕੇ ਅਰਦਾਸ, ਜੋ ਵੀ ਅਰਦਾਸ ਕਰਦੀ ਹੈ, ਬਾਬਾ ਜੀ ਆਪ ਸਹਾਈ ਹੋ ਕੇ ਪੂਰੀ ਕਰਦੇ ਨੇ।
ਬੜੀ ਹੀ ਜਿਹੜੀ ਕਿ ਭਾਵਨਾ ਸੰਗਤ ਦੀ ਜੁੜੀ ਹੋਈ ਹੈ, ਜੋਤ ਦੇ ਵਿੱਚ ਘਿਓ ਪਾਉਣ ਦੀ ਸੇਵਾ ਸੰਗਤਾਂ ਕਰਦੀਆਂ ਨੇ ਤੇ ਆਪਣਾ ਜੀਵਨ ਸਫਲ ਕਰਦੀਆਂ ਨੇ। ਸੋ ਸੰਗਤਾਂ ਬੜੀ ਵੱਡੀ ਗਿਣਤੀ ਵਿੱਚ ਇੱਥੇ ਪਹੁੰਚਦੀਆਂ ਨੇ ਔਰ ਦੇਖ ਸਕਦੇ ਕਿ ਛੋਟੇ ਛੋਟੇ ਪਾਊਚ ਤਿਆਰ ਕੀਤੇ ਜਾ ਰਹੇ ਨੇ ਘਿਓ ਦੇ, ਜਿਹੜੇ ਸੰਗਤਾਂ ਨੂੰ ਪ੍ਰਸ਼ਾਦੀ ਰੂਪ ਵਿੱਚ ਦਿੱਤੇ ਜਾਂਦੇ ਨੇ। ਸੋ ਸੰਗਤ ਇੱਥੇ ਪਹੁੰਚੀ ਹੋਈ ਹੈ। ਬਾਬਾ ਜੀ, ਸੰਗਤ ਘਿਓ ਚੜਾਉਂਦੀ ਹੈ, ਕਿੰਨੀ ਕੁ ਮੰਨਤ ਹੈ ਸੰਗਤ ਦੀ, ਸ਼ਰਧਾ ਭਾਵਨਾ ਘਿਓ ਦੀ?
ਸ਼ਰਧਾ ਭਾਵਨਾ ਬਹੁਤ ਆ ਵਾਹਿਗੁਰੂ ਜੀ। ਜਿੰਨੀ ਵੀ ਸੰਗਤ ਆਉਂਦੀ ਆ ਪ੍ਰਸ਼ਾਦ ਲੈ ਕੇ ਜਾਂਦੀ ਆ, ਠੀਕ ਆ ਜੀ। ਪ੍ਰਸ਼ਾਦ 'ਚ ਭਾਵਨਾ ਬੜੀ ਸੰਗਤ ਜੀ, ਜਿਨ੍ਹਾਂ ਦੇ ਦੁੱਖ ਸਾਰੇ ਦੁੱਖ ਦੂਰ ਹੁੰਦੇ ਨੇ। ਜਿਹੜੇ ਵੀ ਕਈ ਪੇਸ਼ੈਂਟ ਆ, ਕਈ ਜਿਨ੍ਹਾਂ ਦੇ ਬਾਹਰੋਂ ਆ, ਬਲਕਿ ਬਾਹਰੋਂ ਵਿਦੇਸ਼ਾਂ ਦੇ ਵਿੱਚੋਂ ਆ, ਸਾਰੇ ਆਣ ਕੇ ਵਾਹਿਗੁਰੂ ਪ੍ਰਸ਼ਾਦ ਲੈ ਕੇ ਜਾਂਦੇ ਨੇ। ਬਹੁਤ ਸੰਗਤ ਦੀ ਭਾਵਨਾ ਵਾ।
ਕਿੰਨਾ ਕੁ ਘਿਓ ਚੜ ਜਾਂਦਾ ਹੈ? ਕਿਉਂਕਿ ਸੰਗਤ ਬਹੁਤ ਵੱਡੀ ਗਿਣਤੀ 'ਚ ਭੀੜ, ਸੰਗਤ ਦੀ ਇਕੱਠ ਬਹੁਤ ਆ ਬਾਹਰ।
ਅਣਗਿਣਤ ਹੀ ਚੜਦਾ ਜੀ ਘਿਓ। ਵੇਖੋ ਜੇ ਮੰਨ ਲਓ ਕਿੰਨੀ ਸੰਗਤ ਆ, ਹਰੇਕ ਕੋਈ ਨਾ ਕੋਈ ਪ੍ਰਸ਼ਾਦ ਲੈ ਕੇ ਆਉਂਦਾ, ਪ੍ਰਸ਼ਾਦ ਤੋਂ ਬਿਨਾਂ ਖਾਲੀ ਨਹੀਂ ਆਉਂਦਾ। ਠੀਕ ਆ ਜੀ। ਬਾਬਾ ਜੀ ਦੀ ਮਿਹਰ ਨਾਲ ਪ੍ਰਸ਼ਾਦ ਬਹੁਤ ਚੜਦਾ ਵਾ ਤੇ ਵਰਤਦਾ ਵੀ ਬਹੁਤ ਆ। ਜਿੰਨਾ ਚੜਦਾ ਵਾ ਉਹਨਾਂ ਵੇਖੋ ਪ੍ਰਸ਼ਾਦ ਭਰਦੇ ਪਏ ਆ ਅਸੀਂ। ਠੀਕ ਆ ਜੀ। ਉਨੀ ਸੰਗਤ ਦਾ ਲੈ ਜਾਂਦੀ ਆ। ਇਹ ਦਸਾਂ ਮਿੰਟਾਂ 'ਚ ਪ੍ਰਸ਼ਾਦ ਵਰਤਾਇਆ ਜਾਣਾ।
ਸੰਗਤ ਘਿਓ ਬੜੀ ਸ਼ਰਧਾ ਭਾਵਨਾ ਨਾਲ ਲਿਆਉਂਦੀ ਹੈ, ਪਰ ਬਾਹਰ ਵੇਖਿਆ ਕੁਝ ਨਕਲੀ ਘਿਓ ਵੀ ਸੰਗਤ ਇਸ ਨੂੰ ਵਪਾਰ ਬਣਾ ਲਿਆ ਕਈ ਲੋਕਾਂ ਨੇ, ਜੋ ਸੰਗਤ ਨੂੰ ਗੁੰਮਰਾਹ ਕਰਕੇ ਦੇਸੀ ਘਿਓ ਦੇ ਰੂਪ ਵਿੱਚ ਦਿੰਦੀ ਹੈ।
ਭਾਜੀ ਇਹ ਤੇ ਵੇਖੋ ਕੋਈ ਇਹਨਾਂ ਬਾਰੇ ਕੀ ਕਹਿ ਸਕਦੇ ਆ ਆਪਾਂ। ਇਹ ਬੰਦੇ ਜਿਹੜੇ ਆ ਮਤਲਬ ਕਿ ਜੇ ਨਕਲੀ ਘਿਓ ਦੇਣ ਵੀ ਦੇ ਨੇ ਤੇ ਭਾਜੀ ਕੀ ਫਾਇਦਾ? ਬਾਬਾ ਜੀ ਦੇ ਦਰ ਤੇ ਚੜਦਾ ਵਾ। ਇਹ ਜਿਸ ਤਰ੍ਹਾਂ ਦੀ ਭਾਵਨਾ ਰੱਖਣਗੇ ਉਸ ਤਰ੍ਹਾਂ ਦਾ ਫਲ ਮਿਲੀ ਜਾਣਾ। ਇਹ ਜਿਸ ਤਰ੍ਹਾਂ ਦਾ ਫ- ਅਹ ਜਿਸ ਤਰ੍ਹਾਂ ਦੀ ਭਾਵਨਾ ਰੱਖੋ ਫਲ ਮਿਲੀ ਜਾਣਾ। ਇਹ ਸੰਗਤ ਇਹ ਜੇ ਅਹ ਆਪਣਾ ਪ੍ਰਸ਼ਾਦ ਸ਼ੁੱਧ ਚੜਾਉਣਗੇ ਤੇ ਉਸ ਤਰ੍ਹਾਂ ਦੀ ਸੇਵਾ ਮਿਲੀ ਜਾਣੀ ਆ ਭਾਜੀ। ਹਾਂਜੀ।
ਸੋ ਬਹੁਤ ਜ਼ਿਆਦਾ ਜਿਹੜੀ ਕਿ ਸ਼ਰਧਾ ਭਾਵਨਾ ਸੰਗਤ ਦੀ ਇਸ ਜੋਤ ਦੇ ਵਿੱਚ ਸੰਗਤ ਲਾਈਨਾਂ ਵਿੱਚ ਲੱਗ ਕੇ ਕਈ ਘੰਟਿਆਂ ਬੱਧੀ ਖੜ ਕੇ ਇਸ ਜੋਤ ਦੇ ਵਿੱਚ ਘਿਓ ਪਾਇਆ ਜਾਂਦਾ ਹੈ। ਸੋ ਸੰਗਤਾਂ ਇੱਥੇ ਆ ਕੇ ਕਰਮਾਂ ਭਾਗਾਂ ਵਾਲੀਆਂ ਆਪਣੇ ਆਪ ਨੂੰ ਸਮਝਦੀਆਂ ਨੇ, ਕਿਉਂਕਿ ਇਸ ਦਰ ਤੇ ਕਰਮਾਂ ਭਾਗਾਂ ਲਈ ਆਉਂਦੇ ਨੇ, ਸੇਵਾ ਕਰਦੇ ਨੇ ਔਰ ਵਡਭਾਗੀਆਂ ਨੇ ਸੰਗਤਾਂ ਜਿਹੜੀ ਇਸ ਦਰ ਤੇ ਆ ਕੇ ਸੇਵਾ ਕਰਦੀਆਂ ਨੇ। ਸੋ ਬੀਬੀ ਇੱਥੇ ਬੈਠੇ ਨੇ। ਬੀਬੀ, ਕੀ ਨਾਮ ਹੈ ਤੁਹਾਡਾ?
ਕੁਲਵੰਤ ਕੌਰ ਜੀ।
ਜੋਤ ਦੇ ਵਿੱਚ ਘਿਓ ਪਾਉਣ ਦੀ ਸੇਵਾ ਕੀਤੀ ਜਾਂਦੀ ਹੈ, ਸੰਗਤਾਂ ਵਡਭਾਗੀਆਂ ਆਪਣੇ ਆਪ ਨੂੰ ਸਮਝਦੀਆਂ ਕਿਉਂਕਿ ਇਸ ਦਰ ਦੀ ਸੇਵਾ ਵੀ ਕਰਦੇ ਨੇ।
ਬਹੁਤ ਵਧੀਆ ਜੀ, ਤੰਦਰੁਸਤੀ ਮਿਲਦੀ ਆ, ਮਨੋਕਾਮਨਾ ਪੂਰੀ ਹੁੰਦੀ ਆ। ਦੁੱਧਾਂ ਵਾਲਿਆਂ ਨੂੰ ਦੁੱਧ ਮਿਲਦੇ, ਪੁੱਤਾਂ ਵਾਲਿਆਂ ਨੂੰ ਪੁੱਤ ਮਿਲਦੇ, ਕਾਰੋਬਾਰ ਮਿਲਦੇ ਆ। ਬਾਬਾ ਧੰਨ Baba Deep Singh ਦੇ ਘਰ ਚੋਂ ਕੋਈ ਨਿਰਾਸ਼ ਨਹੀਂ ਜਾਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਸ ਦਰ ਤੋਂ ਕੋਈ ਵੀ ਨਿਰਾਸ਼ ਨਹੀਂ ਜਾਂਦਾ। ਇੱਥੇ ਆ ਕੇ ਸੰਗਤਾਂ ਵਡਭਾਗੀਆਂ ਨੇ ਜਿਹੜੀ ਇੱਥੇ ਆ ਕੇ ਹਾਜ਼ਰੀ ਭਰਦੀਆਂ ਨੇ, ਸੇਵਾ ਕਰਦੀਆਂ, ਬਾਣੀ ਪੜ੍ਹਦੀਆਂ ਨੇ ਔਰ ਜੋਤ ਦੇ ਵਿੱਚ ਘਿਓ ਪਾਇਆ ਜਾਂਦਾ ਹੈ। ਸੋ ਘਿਓ ਸੰਗਤ ਘਿਓ ਪਾਉਣ ਦੀ ਸੇਵਾ ਕਰਦੀ ਪਈ ਹੈ ਔਰ ਲਾਈਨਾਂ ਦੇ ਵਿੱਚ ਲੱਗੀਆਂ ਪਈਆਂ ਨੇ ਸੰਗਤਾਂ। ਸੋ ਸੰਗਤਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਜਿੰਨੀ ਵੀ ਸੰਗਤ ਇੱਥੇ ਆਉਂਦੀ ਹੈ ਉਹ ਘਿਓ ਦੀ ਜ਼ਰੂਰ ਸੇਵਾ ਕਰਦੀ ਹੈ। ਲਾਈਨਾਂ ਦੇ ਵਿੱਚ ਲੱਗ ਕੇ ਘਿਓ ਪਾਇਆ ਜਾਂਦਾ। ਸੋ ਡੱਬੀਆਂ ਦੇ ਵਿੱਚ ਵੀ ਨਿੱਕੇ ਨਿੱਕੇ ਡੱਬੀਆਂ ਨੇ, ਉਹਨਾਂ ਦੇ ਵਿੱਚ ਵੀ ਘਿਓ ਹੈ ਔਰ ਕਈ ਪੈਕਟਾਂ ਦੇ ਵਿੱਚ ਘਿਓ ਆਉਂਦਾ ਹੈ। ਸੋ ਜਿਹੜੀ ਸੰਗਤਾਂ ਲਾਈਨਾਂ ਵਿੱਚ ਲੱਗਦੀਆਂ ਉਹ ਇੱਥੇ ਘਿਓ ਚੜਾ ਜਾਂਦੀਆਂ ਨੇ। ਬਾਕੀ ਸੰਗਤ ਤੁਸੀਂ ਦੇਖ ਸਕਦੇ ਹੋ ਕਿ ਲਾਈਨਾਂ ਵਿੱਚ ਲੱਗ ਕੇ ਘੰਟਿਆਂ ਬੱਧੀ ਖੜ ਕੇ ਘਿਓ ਦੀ ਸੇਵਾ ਕਰਦੇ ਨੇ, ਜੋਤ ਦੇ ਵਿੱਚ ਘਿਓ ਪਾਉਂਦੀਆਂ ਨੇ। ਬਹੁਤ ਹੀ ਸ਼ਰਧਾ ਭਾਵਨਾ ਸੰਗਤ ਦੀ, ਘਿਓ ਲੈ ਕੇ ਆਉਂਦੀਆਂ ਨੇ। ਕੁਝ ਘਿਓ ਲੋਕ ਸੰਗਤਾਂ ਘਰੇ ਹੀ ਤਿਆਰ ਕਰਦੀਆਂ ਨੇ ਤੇ ਕਈ ਬਾਜ਼ਾਰ ਚੋਂ ਮੁੱਲ ਖਰੀਦਦੇ ਨੇ। ਸੋ ਘਿਓ ਦੀ ਸੇਵਾ ਕੀਤੀ ਜਾ ਰਹੀ ਹੈ। ਹਾਂ, ਤੁਸੀਂ ਵੀ ਜੋਤ ਦੇ ਵਿੱਚ ਘਿਓ ਪਾਉਣ ਲਈ ਲੈ ਕੇ ਆਏ ਹੋ? ਬਿਲਕੁਲ, ਸੰਗਤ ਵੀ ਲੈ ਕੇ ਆਈ ਹੈ। ਦੱਸ ਸਕਦੀ ਸੰਗਤ ਬੜੀ ਹੀ ਭਾਵਨਾ ਹੈ ਸੰਗਤ ਦੀ ਔਰ ਜਿਹੜੇ ਕਿ ਘਿਓ ਚੜਾਉਣ ਲਈ ਇੱਥੇ ਲੈ ਕੇ ਆਏ ਨੇ। ਧੰਨ ਧੰਨ Baba Deep Singh ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਸੰਗਤਾਂ ਇਸੇ ਤਰ੍ਹਾਂ ਹੀ ਕਈ ਘੰਟਿਆਂ ਬੱਧੀ ਖੜ ਕੇ ਜੋਤ ਦੇ ਵਿੱਚ ਘਿਓ ਪਾਉਂਦੀਆਂ ਨੇ। ਸੋ ਉਧਰ ਉਧਰ ਵੀਰ ਹੁਣੀ ਵੀ ਨੇ, ਇੱਕ ਪਾਸੇ ਵੀਰਾਂ ਦੀ ਲਾਈਨ ਹੈ, ਦੂਜੇ ਪਾਸੇ ਬੀਬੀਆਂ ਦੀ ਲਾਈਨ ਹੈ ਔਰ ਲਾਈਨ ਵਿੱਚ ਲਾ ਕੇ ਜਿਹੜਾ ਘਿਓ ਹੈ ਉਹ ਜੋਤ ਦੇ ਵਿੱਚ ਪਾਇਆ ਜਾਂਦਾ ਹੈ। ਸੋ ਧੰਨ ਧੰਨ Baba Deep Singh ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਸੰਗਤ ਵੱਲੋਂ ਘਿਓ ਜੋਤ ਦੇ ਵਿੱਚ ਚੜਾਇਆ ਜਾਂਦਾ। ਸੋ ਬੜੀ ਹੀ ਮੰਨਤਾ, ਸ਼ਰਧਾ ਭਾਵਨਾ ਹੈ ਸੰਗਤ ਵੱਲੋਂ ਜੋਤ ਘਿਓ ਦੇ ਵਿੱਚ ਜੋਤ ਵਿੱਚ ਘਿਓ ਪਾਇਆ ਜਾਂਦਾ ਹੈ। ਕਿੰਨੀ ਕੁ ਸ਼ਰਧਾ ਭਾਵਨਾ ਸੀ?
ਬਹੁਤ ਜ਼ਿਆਦਾ ਜੀ। ਮਹਾਰਾਜ ਤੇ ਜੋ ਮੰਗਿਆ ਨਾ, ਮੇਰਾ ਐਕਸੀਡੈਂਟ ਹੋਇਆ ਸੀ, ਮੈਨੂੰ ਕੋਈ ਕਹਿ ਨਹੀਂ ਸਕਦਾ ਕਿ ਬਚ ਜਾਊਗਾ, ਤੇ ਮਹਾਰਾਜ ਨੇ ਮੈਨੂੰ ਤੋਰਤਾ।
ਅੱਛਾ ਜੀ,
ਠੀਕ ਛੇ ਮਹੀਨੇ ਦੇ ਵਿੱਚ ਵਿੱਚ ਮਹਾਰਾਜ ਨੇ ਇਹੋ ਜਿਹਾ ਕਰਤਾ ਕਿ ਗੱਡੀ ਵੀ ਚਲਾਉਣਾ ਵਾ, ਸਕੂਲ ਵੈਨ ਚਲਾਉਣਾ ਵਾ, ਬੱਚੇ ਵੀ ਲਿਆਉਣਾ ਵਾ।
ਘਿਓ ਲਗਾਇਆ ਗਿਆ।
ਤੇ ਮਹਾਰਾਜ ਨੇ ਇੰਨੀ ਕਿਰਪਾ ਕੀਤੀ ਆ।
ਪਹਿਲਾਂ ਡਾਕਟਰੀ ਇਲਾਜ ਵੀ ਹੋਇਆ ਹੋਣਾ ਤੁਹਾਡਾ, ਪਰ ਠੀਕ ਨਹੀਂ ਹੋਏ, ਇੱਥੇ ਆ ਕੇ ਤੁਸੀਂ ਫਿਰ ਅਰਦਾਸਾਂ ਕੀਤੀ।
ਹਾਂਜੀ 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 ਇੱਥੋਂ ਮਹਾਰਾਜ ਨੇ ਕੀਤਾ। ਮੇਰੀ ਮਨੋਕਾਮਨਾ ਪੂਰੀ ਪਹਿਲਾਂ ਹੀ ਇੱਥੇ ਸੀਗੀ ਵੀ ਇੱਥੇ ਮਹਾਰਾਜ ਨੇ ਕਰਨੀ। ਇਹ ਤਾਂ ਬਹੁਤ ਮਹਾਰਾਜ ਦੀ।
ਸੋ ਹੁਣ ਫਿਰ ਜੋਤ ਦੀ ਸੇਵਾ ਲਗਾਤਾਰ ਹੀ ਚੱਲਦੀ।
ਹਾਂਜੀ ਹਾਂਜੀ, ਲਗਾਤਾਰ ਲਗਾਤਾਰ।
ਕੀ ਲੱਗਦਾ ਕਿ ਜੋਤ ਲਗਾਉਣ ਨਾਲ ਸਰੀਰ ਤੇ ਦੁੱਖ ਦਰਦ,
ਹਾਂਜੀ ਹਾਂਜੀ ਹਾਂਜੀ, ਕੋਈ ਵੀ ਦੁੱਖ ਆ, ਨਿਗਾਹ ਦਾ, ਅੱਖਾਂ ਦਾ ਕੋਈ ਵੀ ਰੋਗ ਆ, ਪਰ ਪੂਰੀ ਮਨੋਕਾਮਨਾ ਦੇ ਨਾਲ ਮਹਾਰਾਜ ਦੇ ਆਓ।
ਸੋ ਕੋਈ ਵੀ ਦੁੱਖ ਹੈ ਉਹ ਦੂਰ ਹੋ ਜਾਂਦਾ, ਕਿਉਂਕਿ ਜਦੋਂ ਜੋਤ ਦੇ ਵਿੱਚ ਜਿਹੜਾ ਘਿਓ ਪਾਇਆ ਜਾਂਦਾ ਬੜੀ ਸ਼ਰਧਾ ਭਾਵਨਾ ਸੰਗਤਾਂ ਵੱਲੋਂ ਪਾਇਆ ਜਾਂਦਾ ਔਰ ਕਈਆਂ ਦੇ ਦੁੱਖੜੇ ਇੱਥੇ ਆ ਕੇ ਦੂਰ ਹੁੰਦੇ ਨੇ। ਸੰਗਤਾਂ ਵਡਭਾਗੀਆਂ ਨੇ ਜੋ ਇੱਥੇ ਆ ਕੇ ਸੇਵਾ ਕਰਦੀਆਂ ਨੇ, ਹਾਜ਼ਰੀ ਭਰਦੀਆਂ ਨੇ, ਧੰਨ ਧੰਨ Baba Deep Singh ਤੋਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਸੋ ਲਾਈਨਾਂ ਬੱਧੀ ਲਾਈਨਾਂ ਵਿੱਚ ਲਾ ਕੇ ਘੰਟਿਆਂ ਬੱਧੀ ਖੜ ਕੇ ਜੋਤ ਦੇ ਵਿੱਚ ਘਿਓ ਪਾਇਆ ਜਾਂਦਾ, ਜਿੰਨੀ ਜਿਸ ਦੀ ਸ਼ਰਧਾ ਉਨੀ ਉਹ ਘਿਓ ਪਾਉਂਦਾ। ਸੋ ਘਿਓ ਨੂੰ ਥੋੜਾ ਜਿਹਾ ਹੱਥ ਵਿੱਚ ਲੈ ਕੇ ਮੱਥੇ ਤੇ ਹੱਥ ਲਗਾਇਆ ਜਾਂਦਾ ਹੈ। ਸੋ ਸੰਗਤਾਂ ਆਪਣੇ ਆਪ ਨੂੰ ਵਡਭਾਗੀਆਂ ਸਮਝਦੀਆਂ ਨੇ ਔਰ ਧੰਨ ਧੰਨ Baba Deep Singh ਜੀ ਆਪਣੇ ਸੇਵਕਾਂ ਤੇ ਅਪਾਰ ਕਿਰਪਾ ਕਰਦੇ ਨੇ। ਸੰਗਤ ਦੇ ਵੱਡੇ ਭਾਗ ਨੇ ਜੋ ਇੱਥੇ ਆ ਕੇ ਹਾਜ਼ਰੀ ਭਰਦੇ ਨੇ, ਬਾਣੀ ਪੜ੍ਹ ਸੇਵਾ ਕਰਦੇ ਨੇ ਤੇ ਇਸੇ ਤਰ੍ਹਾਂ ਹੀ ਜੋਤ ਦੇ ਵਿੱਚ ਜਿਹੜੀ ਮੰਨਤ ਹੈ ਸੰਗਤ ਦੀ, ਉਹ ਬਹੁਤ ਜ਼ਿਆਦਾ ਹੈ, ਆਸਥਾ ਬਹੁਤ ਜ਼ਿਆਦਾ ਹੈ। ਸੰਗਤ ਦਾ ਕਹਿਣਾ ਕਿ ਇੱਥੇ ਆ ਕੇ ਸਭ ਦੁੱਖ ਦਰਦ ਦੂਰ ਹੁੰਦੇ ਨੇ ਔਰ ਜਿਹੜੀ ਕਿ ਜੋਤ ਦੀ ਸੇਵਾ ਵਿੱਚ ਉਹ ਹਾਜ਼ਰੀ ਭਰਦੇ ਨੇ, ਜੋਤ ਨੂੰ ਘਿਓ ਚੜਾਉਂਦੀਆਂ ਨੇ। Surkhab Tv ਤੋਂ ਗੁਰਕਿਸ਼ਨ ਦੀ ਖਾਸ ਰਿਪੋਰਟ, ਅੰਮ੍ਰਿਤਸਰ।